ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ, ਸ਼ਬਾਜਪੁਰ ਦੇ ਬਿਲਕੁਲ ਲਾਗੇ ਪਿੰਡ ਵਾਂ, ਕਮਾਲਪੁਰ ਪਿੰਡ ਬਿਲਕੁਲ ਨੇੜੇ ਆ, ਜੀਓ ਬਾਲਾ ਇੱਕ ਪਾਸੇ ਆ ਤੇ ਤਰਨਤਾਰਨ ਤੋਂ ਕੋਈ 15-14 ਕਿਲੋਮੀਟਰ ਦੀ ਦੂਰੀ ਆ। ਤਰਨਤਾਰਨ ਤੋਂ ਇੱਕ ਸੜਕ ਆਉਂਦੀ ਆ ਦਿਆਲਪੁਰੇ ਨੂੰ, ਭਿੱਖੀਵਿੰਡ ਚਲੀ ਜਾਂਦੀ ਆ। ਇਸੇ ਸੜਕ ਦੇ ਉੱਪਰ ਪਿੰਡ ਵਾਂ ਆਉਂਦਾ, ਠੀਕ ਆ ਜੀ। ਸ਼ੇਰੇ ਵੀਰ ਦੇ ਕੋਲ ਆਇਆ ਦੋਸਤੋ, ਔਲਖ ਡੇਅਰੀ ਫਾਰਮ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਨੇ ਤੁਹਾਨੂੰ। ਫਾਰਮਰ ਭਰਾ ਜਿਹੜੇ ਨਵੇਂ ਨਾਲ ਜੁੜ ਜਾਂਦੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਏ ਪਸ਼ੂ ਵਪਾਰ ਦਾ ਕਿੱਤਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਇਸ ਘਰ ਆਉਂਦੇ ਰਹਿੰਦੇ ਆ, ਵਿਕਰੀ ਵਾਲਾ ਖਾਸ ਤੌਰ ਤੇ ਕੰਮ ਕਰ ਵੀਰ ਦਾ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾਉਣੀਆਂ ਚਾਰ, ਤੇ ਚਾਰੇ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ ਸਵਾਈਆਂ ਨੇ। ਇੱਕ ਇੱਕ ਦੋ ਦੋ ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਸਮਾਂ ਹੈ। ਸੋ ਬਾਕੀ ਹੁਣ ਇਸ ਵਕਤ ਕਿੰਨੇ ਕਿੰਨੇ ਬੌਲੇ ਤੇ ਆ, ਕਿੰਨਵੇਂ ਸੂਵੇ ਆ, ਮਗਰ ਬੱਚੇ ਕੀ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਸੋ ਵੀਡੀਓ ਤੁਸੀਂ ਐਂਡ ਤੱਕ ਪ੍ਰੋਪਰ ਦੇਖ ਲਿਓ ਮੇਰਾ ਭਰਾ ਤਸੱਲੀ ਦੇ ਨਾਲ। ਮਾਲ ਸਾਫ ਸੁਥਰਾ, ਸੋਨੇ ਵਰਗੇ ਪਸ਼ੂ ਆ ਤੇ ਰੇਟ ਭਾ ਜਿੰਨਾ ਵੀ ਹੈਗਾ, ਠੀਕ ਆ ਜੀ, ਜਿੰਨਾ ਵੀ ਬਿਲਕੁਲ ਘੱਟ ਤੋਂ ਘੱਟ ਆਪਾਂ ਮੌਕੇ ਤੇ ਜੋ ਵੀ ਵਿੱਚੋਂ ਹੋਊਗਾ, ਠੀਕ ਆ ਜੀ, ਡਿਸਕਾਊਂਟ ਕਰਾ ਦਾਂਗੇ, ਛੋਟ ਛੱਪਾ ਕਰਾ ਦਿਆਂਗੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਜੇ?
ਹੋਰ ਭਾਜੀ ਠੀਕ ਠਾਕ?
ਹਾਂ, ਸਭ ਵਧੀਆ ਵੀਰ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਸ਼ੇਰੇ ਵੀਰ, ਠੀਕ ਠਾਕ।
ਪਵਾਈ ਜਾਂਦੇ ਮੀਂਹ ਫਿਰ?
ਆ ਪਵਾਤਾ ਤੁਹਾਨੂੰ ਮੈਂ ਆਖਿਆ ਸੀ, ਮੈਂ ਕਿਹਾ ਵੀ ਮਨ ਹੋ ਜਾਣੀ ਕਿਰਪਾ ਬਾਬਿਆਂ ਦੀ ਕੱਲ
ਪਵਾ ਦੇ, ਪਵਾ ਦੇ। ਚਲੋ ਮੀਂਹ ਨਾਲ ਝੋਨੇ ਝਾਨੇ ਤੁਰ ਪੈਣਗੇ ਚੰਗੇ।
ਆ। ਨਹੀਂ ਤੁਰ ਪੈਣਗੇ, ਤੁਰ। ਮੀਂਹ ਵੀ ਚੰਗਾ ਪੈ ਗਿਆ ਫਿਰ, ਚੋਖਾ ਹੀ ਆ।
ਮੀਂਹ ਬਹੁਤ ਚੰਗਾ ਪੈ ਗਿਆ ਜੀ।
ਵੱਡਾ ਮੀਂਹ ਪੈ ਗਿਆ ਸਵੇਰ ਤੋਂ 4 3 4 ਵਜੇ ਤੋਂ ਆ, 4-5 ਵਜੇ ਦਾ ਸਟਾਰਟ ਹੋਇਆ।
ਸਵੇਰ ਦਾ ਮੈਂ ਕਿਹਾ ਪਈ ਜਾਂਦਾ, 5 ਵਜੇ ਦਾ ਸ਼ੁਰੂ ਹੋਇਆ। ਹਾਂਜੀ
ਚਲੋ ਵਧੀਆ, ਥੋੜਾ ਗਰਮੀ ਤੋਂ ਰਾਹਤ ਮਿਲ ਗਈ।
ਹਾਂਜੀ
ਸ਼ੇਰੇ, ਅੱਜ ਵੀਰੇ ਮਾਲ ਆਪਣੇ ਕੋਲ ਟੋਟਲ ਜਿਵੇਂ ਜ਼ਿਕਰ ਕੀਤਾ 4 ਵਹਿੜਾਂ ਨੇ
ਹਾਂਜੀ, ਚਾਰ ਵੈੜਾਂ ਸੂਈਆਂ ਭਾਈ ਆਪਣੇ ਕੋਲ, ਬਿਲਕੁਲ ਤਾਜ਼ੀਆਂ ਚਾਰੇ।
ਤੇ ਚਾਰੇ ਵਹਿੜਾਂ ਦੋ ਦੋ ਦਿਨਾਂ ਦੇ ਵਿੱਚ ਹੀ ਆ।
ਹਾਂਜੀ, ਕੋਈ ਆਹ ਤਾਂ ਰਾਤ ਹੀ ਸੂਈ ਆ ਤੀਜੇ ਨੰਬਰ ਵਾਲੀ ਤੇ, ਕੱਲ ਦੀ ਜਿਵੇਂ ਸ਼ਾਮਾਂ ਦੀ, ਤੇ ਮਤਲਬ ਕਿ ਦੋ ਦੋ ਤਿੰਨ ਤਿੰਨ ਦਿਨ ਹੀ ਹੋਏ ਸਾਰੀਆਂ ਨੂੰ।
ਠੀਕ ਆ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਦੋ ਦੋ ਤਿੰਨ ਤਿੰਨ ਦਿਨਾਂ ਦਾ ਸੂਆ ਹੈ। ਬਾਕੀ ਆਪਾਂ ਸ਼ੁਰੂਆਤ ਕਰਾਂਗੇ ਡੱਬੀ ਵੱਛੀ ਤੋਂ, ਇਸ ਡੱਬੀ ਵੈੜ ਤੋਂ। ਤੇ ਸ਼ੇਰੇ ਵੀਰ ਦਾ ਸੂਆ ਦੱਸ ਦੇ, ਇਹ ਕੱਲ ਕੇ ਪਰਸੋਂ ਦੀ ਸੂਈ ਹੈ?
ਇਹਨੂੰ ਹੋ ਗਏ 3 ਦਿਨ ਹੋ ਗਏ ਸੂਈ ਨੂੰ।
ਤਿੰਨ ਕੁ ਦਿਨ ਹੋ ਗਏ ਆ।
ਵਿਖਾਓ ਤਾਂ ਮਗਰ ਜਰਸੀ ਦੀ ਵੱਛੀ ਬਹੁਤ ਚੰਗੀ ਆ, ਆਪ ਵੀ ਜਰਸੀ ਕ੍ਰਾਸ ਹੈ।
ਮਗਰ ਵੀ ਵੱਛੀ ਆ ਗਈ ਹੈ। ਸੂਆ ਹਾਂ, ਆਪ ਵੀ ਕ੍ਰੋਸ ਬਰੀਡ ਆ।
ਹਾਂਜੀ, ਦੂਜਾ ਜੀ ਦੂਜਾ।
ਦੂਜਾ ਸੂਆ ਹੋ ਗਈ ਹੈ ਨਾ, ਦੂਜਾ ਸੂਆ ਜਰਸੀ ਦੋਸਤੋ, ਮਗਰ ਵੱਛੀ ਆ ਫੀਮੇਲ, ਠੀਕ ਆ ਜੀ। ਪਰਸੋਂ ਦੀ ਸੂਈ ਹੈ, ਤੀਜਾ ਦਿਨ ਹੈ ਅੱਜ।
ਓਕੇ, ਠੰਡੀ ਸੀ।
ਤੇ ਸ਼ੇਰੇ ਆਪ ਚਵਾਈਆਂ ਕਰ ਲੀਆਂ ਕਿੰਨੀਆਂ ਕੁ ਆਪਾਂ?
ਇਹ ਤੋਂ ਭਾਈ ਦੁੱਧ ਹੋਣਗਾ, ਆਪਣੀਆਂ ਚਵਾਈਆਂ ਹੋ ਗਈਆਂ ਜੀ, ਤਿੰਨ ਚਾਰ ਹੋ ਗਈਆਂ।
ਤਿੰਨ ਚਾਰ ਚਵਾਈਆਂ ਹੋ ਗਈਆਂ।
ਹਾਂਜੀ, ਤਿੰਨ ਚਾਰ ਚਵਾਈਆਂ।
ਤੇ ਕਿੰਨਾ ਕੁ ਬੋਲਾ ਆਪਾਂ ਨੋਟ ਕਰ ਲਿਆ?
14 ਕਿਲੋ ਬੋਲਾ ਹੋਊਗਾ, 14 ਹੋ ਜੇ 15 ਜੇ, ਬਿਲਕੁਲ ਵਧੀਆ ਇੱਕ ਨੰਬਰ ਭਾਈ।
14 ਕਿਲੋ। ਚਵਾਈ ਚੁਈ ਦੀ ਸਾਫ ਨਿਕਲੀ ਪੂਰੀ। ਲਓ ਜੀ, 14 ਕਿਲੋ ਦੋਸਤੋ ਬੋਲਾ ਜਿਹੜਾ ਇਹਦੇ ਥੱਲੇ ਹੁਣ ਕਰਮ ਵਾਲੀ ਤੇ ਹਾਜ਼ਰ ਆ। ਅੱਜ ਦਿਨ ਕਰਮ ਵਾਲੀ ਤੋਂ ਤੀਜਾ ਹੈ।
14 ਜੇ 15 ਜੇ ਇੰਨਾ ਹੋਊਗਾ ਜੀ।
ਤੇ ਬਾਕੀ ਪਲੀ ਸਾਂ ਵੀ ਪੂਰੀ ਹੈ, ਚਲੋ ਸੂਸਾ ਦੇ ਵਿੱਚ ਆ ਪਸ਼ੂ। ਇੱਕ ਵਾਰੀ ਜਿੰਨੇ ਵੀ ਐਨੀਮਲ ਤੁਹਾਨੂੰ ਦਿਖਾਉਣੇ ਆ, ਦੋ ਦੋ ਤਿੰਨਾਂ ਤਿੰਨ ਦਿਨਾਂ ਦੇ ਇਹ ਸੂਏ ਆ।
ਬੈਠ ਵੇਖੋ
ਬਾਕੀ ਫੇਸ ਕੁਆਲਿਟੀ ਵੇਖੋ, ਸਟੇਟ ਪੜਾ, ਰੰਗ ਬਾਜ ਆ ਕਰਮ ਵਾਲੀ, ਬਲੈਕ ਤੇ ਵਾਈਟ, ਠੀਕ ਆ। ਸੋ ਹਵਾਨਾ ਕਰਮ ਵਾਲੀ ਨੂੰ ਵੇਖੋ ਕਰਮ ਕਿੱਥੋਂ ਲੱਗਾ, ਅੱਗੋਂ ਸਟਾਰਟ ਹੋ ਕੇ ਤੇ ਬਿਲਕੁਲ ਬੈਕ ਸਾਈਡ ਪਟਾਂ ਦੇ ਵਿਚਕਾਰ ਜਿਹੜੀ ਦੋਸਤੋ ਫਿਕਸ ਲੇਵਾ। ਤੇ 14 ਕਿਲੋ ਇਸ ਵਕਤ ਬੌਲੇ ਦੀ ਮਾਲਕਣਾ ਕਰਮ ਵਾਲੀ ਦੁੱਧ, ਅੱਗੇ ਜਿਹੋ ਜਿਹੀ ਖੁਰਾਕ ਪਾ ਲਓਗੇ ਉਹੋ ਜਿਹਾ ਦੁੱਧ ਚੋਲਾਂਗੇ ਆਪਾਂ
ਬਸ ਪਤਾ ਹੈ। ਦੁੱਧ ਰਾਜਵੀਰ ਚਲੋ ਜ਼ਿਆਦਾ ਨਹੀਂ ਤਾਂ ਦੁੱਧ 20 ਕਿਲੋ ਕੀ ਜਾਂਦਾ ਵੱਛੀ ਨੂੰ।
ਨਾ। ਬਾਕੀ ਪਲੀ ਸਾਂ ਵੀ ਪੂਰੀ ਆ, ਗੋਲਾ ਗਾਲਾ ਬਹੁਤ ਹੈ।
ਬਰੀਡ ਵਾਈਜ਼ ਪੂਰੀ ਬਸ ਪਤਾ ਹੈ।
ਬੱਚਿਆਂ ਦਾ ਕਰਕੇ ਕਾਹਲੀਆਂ ਸਾਰੀਆਂ ਪੈਣਗੀਆਂ ਅੱਜ।
ਹਾਂ, ਕੋਈ ਗੱਲ ਨਹੀਂ।
ਤਾਜ਼ੀਆਂ ਸੀ।
ਸੋ ਤਾਜ਼ੀਆਂ ਦੋਸਤੋ, ਬੱਚੇ ਬਿਲਕੁਲ ਨਵੇਂ ਭਰੇ ਕਰਮ ਵਾਲੀਆਂ ਨੇ। ਅੱਗੇ ਥੋੜਾ ਜਿਹਾ ਬੱਚਿਆਂ ਦਾ ਤਮਾ ਕਰੂਗਾ ਪਸ਼ੂ, ਪਿੱਛੇ ਨੂੰ ਭੱਜਦਾ। ਇੱਕ ਵਾਰੀ ਆਪਾਂ ਤੁਹਾਨੂੰ ਵਿਖਾ ਦਿੰਦੇ ਆ ਥਣ ਥੁਣ ਲਾ ਕੇ।
ਹਾਂ, ਬਾਕੀ
ਆਹ ਦੇਖੋ ਜਰਾ, ਆਹ ਦੇਖੋ।
ਉਹ ਠੰਡੀਆਂ ਸੀ ਜੇ। ਇੱਕ ਖਾਸੀਅਤ ਚੌਹਾਂ ਦੀ ਜੀ, ਭਾਵੇਂ ਚੌਹਾਂ ਚੋਂ ਕਿਸੇ ਨੂੰ ਵੰਗਾ ਨਾ ਪਾਓ, ਵੰਗੇ ਤੋਂ ਬਿਨਾਂ ਹੀ ਭਾਵੇਂ ਚਾਰੇ ਵੱਛੀਆਂ ਚੋਲੋ, ਭਾਵੇਂ ਪਾਓ ਤੇ ਭਾਵੇਂ ਨਾ ਪਾਓ, ਚੌਹਾਂ ਚੋਂ ਵੰਗੇ ਤੋਂ ਬਿਨਾਂ ਹੀ ਮਿਲ ਪੈਂਦੀਆਂ ਜੀ।
ਹਾਂ, ਚੰਗੀ ਗੱਲ ਹੈ ਵੀਰ। ਹਾਂ, ਲਓ ਜੀ, ਲਓ ਜੀ, ਠੀਕ ਹੈ ਜੀ। ਸੋ ਬਾਕੀ ਅੱਗੋਂ ਕਿਸੇ ਭਰਾ ਦੀ ਆਪਦੀ ਇੱਛਾ ਹੈ, ਠੀਕ ਹੈ ਜੀ। ਹੈ ਢੀਰੀਆਂ ਨੇ, ਕਿਸੇ ਨੂੰ ਰੱਸੀ ਵੰਗਾ ਪਾਉਣੀ ਪਾ ਲਓ, ਨਹੀਂ ਪਾਉਣੀ ਤੇ ਆਂਦੀਆਂ ਕੁਛ ਨਹੀਂ ਗੀਆਂ, ਠੀਕ ਹੈ ਜੀ।
ਹਾਂਜੀ,
ਤੇ ਆਹ ਦੇਖੋ ਸੀਲ ਸਾਊ ਆ ਬਣੂ ਵੀ, ਚਵਾਈਆਂ ਚੁਵਾਈਆਂ ਚ ਜਾਉਣਾ ਬੈਠ ਨੇ।
ਅਜੇ ਤਾਂ ਵੱਛੀ ਬਣੂਗੀ ਕਿ ਅਜੇ ਅਜੇ ਹੁਣ ਚਵਾਈਆਂ ਚੁਈਆਂ ਲਾ ਕੇ ਤਾਜ਼ੀ ਆ ਤੇ ਤੂੰ ਮਰੀ।
ਹਾਂ, ਆਹ ਦੇਖੋ।
ਥਣ ਥਣ ਬਹੁਤ ਚੰਗਾ ਲੱਗਾ।
ਲੈ ਵੀ ਸ਼ੇਰੇ, ਮੁੱਲ ਇਹਦਾ ਕੀ ਰਹੂਗਾ ਵੀਰ?
ਮੁੱਲ ਰਾਜਵੀਰ ਜੇ ਤਾਂ ਮੰਨ ਲਓ ਸਿਆਲ ਹੁੰਦਾ ਫਿਰ ਤਾਂ ਵੱਛੀ ਭਾਵੇਂ ਆਪਾਂ 65,000 ਦੀ ਵੇਚ ਲੈਂਦੇ, ਹੁਣ ਆਪਾਂ 58,000 ਦੀ ਵੱਛੀ ਦੇਵਾਂਗੇ।
ਹਾਂ ਆ 58 ਦੇ।
ਹਾਂਜੀ, 58।
ਚਲੋ ਮਾਲ ਤਾਂ ਸ਼ੇਰੇ ਪਹਿਲਾਂ ਵੀ ਭਾਵੇਂ ਜਿਵੇਂ ਮਰਜ਼ੀ ਆ, ਪਹਿਲਾਂ ਵੀ ਜਾਇਜ਼ ਹੀ ਮੁੱਲ ਰਿਹਾ, ਭਾਅ 'ਚ ਹੀ ਮਾਲ ਦਿੰਦੇ ਰਹੇ ਜੇ।
ਪਹਿਲਾਂ ਵੀ ਆਪਾਂ ਭਾ ਜਿਹਾ ਮਾਲ ਦਿੰਦੇ ਰਹੇ ਰਾਜਵੀਰ, ਆਪਾਂ ਮੁੱਲੋਂ ਗਲਤ ਕਰਦੇ ਹੀ ਨਹੀਂ ਕੰਮ ਆ।
ਆ
ਵੇਖੋ ਵੱਛੀ ਕਿੱਡੀ ਚੰਗੀ, ਮਗਰ ਵੀ ਜਰਸੀ ਦੀ ਵੱਛੀ।
ਮਗਰ ਵੀ ਦੋਸਤੋ ਜਰਸੀ ਬਰੀਡ ਨਸਲ ਦੀ ਵੱਛੀ ਆ।
ਹਾਂਜੀ,
ਆਪ ਵੀ ਤੁਸੀਂ ਇਹ ਵੱਛੀ ਵੇਖ ਲਓ ਵੀ ਰੰਗ ਡਿਜ਼ਾਈਨ ਕਰਮ ਵਾਲੀ ਨੂੰ ਆਂਦੀ ਵੀ ਮੈਨੂੰ ਲੱਗਾ ਚੌਂ ਦੇ ਵਿੱਚੋਂ। ਬਾਕੀ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ ਚੰਗੀ ਆ, ਵੱਛੀ ਮਗਰ ਆ ਗਈ ਆ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਨੇ ਆ ਤੇ ਜਿੱਦਾਂ ਮਰਜ਼ੀ ਚਵਾਈਆਂ ਕਰੀ ਚੱਲਿਆ ਜੀ, ਇਹ ਨਹੀਂ ਕਰਮਾਂ ਵਾਲੀ ਪੈਰ ਇੱਕ ਥਾਂ ਤੋਂ ਦੂਜੀ ਥਾਂ ਕਰਦੀ। ਤੇ 58,000 ਦੀ।
58,000 ਦੀ ਲਾਸਟ ਲੈ ਦੇ ਆ, ਮੁੱਲ ਭਾਵੇਂ 65 ਕਰਾ ਲਓ ਭਾਵੇਂ 60 ਆ। ਮਾੜੀ ਜੀ ਫੋਟੋ ਹੈਗੀ ਜੇ ਵੀ ਭੈਣ ਭਰਾ ਨੂੰ ਚੈੱਕ ਕਰਾ ਦਿਓ, ਮੁੜ ਕੇ ਅਗਲਾ ਕਵੇ ਨਾ।
ਆ ਮਾੜਾ ਜਿਹਾ ਚਲੋ ਸਿੰਗਾ ਸੁੰਗਾ ਦੀ ਕੋਈ ਨਾ ਦਗਾਏ ਨਾ ਜਾਣ ਕੋਈ ਸੀਗਾ ਸਹੀ। ਮਾੜੀ ਮੋੜ ਫੋਟ ਫਾਟ ਜਿਹੜੀ ਆ ਦੋਸਤੋ ਪੁੰਗਰ ਪੈਂਦੀ ਆ, ਉਹ ਪਸ਼ੂ ਨੂੰ ਕੋਈ 2-2 ਇੰਚ 1.5-1.5 ਇੰਚ ਮਾੜੀ ਮਾੜੀ ਹੈਗੀ ਆ ਨਾਲ। ਤੇ
ਬਾਕੀ ਬਣਤਰ ਵੇਖੋ ਵੱਛੀ ਦੀ ਕਿਸ ਤਰ੍ਹਾਂ ਦੀ ਹੈ,
ਜੰਪਲ ਬਹੁਤ ਆ ਪੂਰੀ ਕਰਮ ਵਾਲੀ ਨੂੰ, ਠੀਕ ਆ ਜੀ।
ਐ ਘੋੜੀ ਵਰਗੀ ਹੈ।
ਘੋੜੀ ਵਰਗੀ ਹੈ ਕਿ ਬਹੁਤ ਖੂਬਸੂਰਤ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਫਿਰ ਸ਼ੇਰੇ।
ਹਾਂਜੀ,
ਇਹ ਵੱਛੀ ਕੀ ਜਾਂਦੀ ਹੈ ਫਿਰ, ਕਿੰਨਵਾਂ ਸੂਆ?
ਇਹ ਪਰਸੋਂ ਦੀ ਸੂਈ ਹੈ, ਇਹਦਾ ਸੂਆ ਤੀਜਾ ਹੋਊਗਾ ਰਾਜਵੀਰ, ਆਖਣ ਨੂੰ ਭਾਵੇਂ ਦੂਜਾ ਵੀ, ਹਜੇ ਤੀਜਾ ਸੂਆ ਹੋਊਗਾ।
ਤੀਜਾ ਸੂਆ ਆ।
ਦੁੱਧ ਇਹਦੇ ਕੋਲ ਵੀ 14 ਕਿਲੋ ਬੋਲਾ ਹੋਊਗਾ ਤਿਆਰ।
ਠੀਕ ਹੈ ਵੀਰੇ। ਮਗਰ ਵੱਛਾ ਆ ਗਿਆ ਬਲੈਕ। ਲਓ ਵੀ ਇਹ ਬਲੈਕ ਵੱਛਾ ਮਗਰ।
ਮਗਰੇ ਦੇ ਬੱਚਾ ਆ ਗਿਆ।
ਸੋ ਇਹ ਵੀ ਤਕਰੀਬਨ ਕੱਲ ਪਰਸੋਂ ਦੀ ਸੂਈ ਆ, ਠੀਕ ਆ।
ਥਣ ਵੇਖੋ ਕਿੱਡਾ ਚੰਗਾ ਬੈਠ ਨੂੰ।
ਵੱਛਾ ਮਗਰ ਆ। ਬਾਕੀ ਚਲੋ ਕਿਸੇ ਭਰਾ ਨੇ ਬੜੇ ਸ਼ੌਂਕ ਨਾਲ ਜਰਸੀ ਦਾ ਸੀਮਨ ਰਖਵਾਇਆ ਹੋਊਗਾ। ਬਾਕੀ ਵੱਛਾ ਬਹੁਤ ਚੰਗਾ ਕੁਆਲਿਟੀ ਵਾਲਾ ਜਰਸੀ ਦਾ ਮਗਰ ਵੱਛਾ, ਇੱਕ ਰੰਗ ਜੈਡ ਬਲੈਕ। ਤੇ 14 ਕਿਲੋ ਕਰਮ ਵਾਲੀ ਥੱਲੇ ਬੌਲਾ ਆਇਆ ਇਸ ਵਕਤ, ਤੀਜਾ ਸੂਆ। ਤੇ ਬਾਕੀ ਭਾਂਡਾ ਭੁੰਡਾ ਤੁਸੀਂ ਨਾਰਮਲੀ ਦੇਖ ਲਓ, ਬਹੁਤ ਵਧੀਆ ਨੋਕ ਵਾਲੇ ਥਣ।
ਬਾਕੀ ਵੇਖੋ ਸੀਲ ਸਾਹਿਬ ਵੀ ਕਰਮ ਵਾਲੀ ਐਡੀ ਆ, ਥਣ ਬੜਾ ਚੰਗਾ, ਚੁਆਈ ਰਾਜਵੀਰ ਐਡੀ ਜ਼ਿਆਦੀ ਚੰਗੀ ਲੱਗੀ ਹੈ ਨਾ, ਜੀ ਕਰਦਾ ਵੱਛੀ ਚੋਈ ਜਾਈਏ, ਇੰਨਾ ਚੁਆਈ ਜ਼ਿਆਦੀ ਚੈੱਕ ਲੱਗੀ ਇਹਨੂੰ।
ਨਹੀਂ, ਲੇਵਾ ਹੀ ਬੜਾ ਟਿਕਾਣੇ ਵਾਲਾ ਕਰਮ ਵਾਲੀ।
ਚੋਣ ਚਾਣ ਬਹੁਤ ਹੀ ਜ਼ਿਆਦੀ ਚੰਗੀ ਆ, ਫਿਕਸ ਲੇਵਾ ਵਾ, ਤੁਹਾਨੂੰ ਪਤਾ ਦੁੱਧ ਵਾਲਾ ਲੇਵਾ ਏ, ਬੋਲਾ ਹੀ ਹੈ ਇੰਨਾ।
ਹਾਂ,
ਮੰਨ ਲਓ ਤੁਸੀਂ ਦੁੱਧ ਵੱਛੀ 20 ਕਿਲੋ ਦੇ ਲਾਗੇ ਚੰਗੀ ਭਲੀ, ਜੇ ਸੇਵਾ ਆਈ ਤੇ ਵੱਛੀ ਇਹਨਾਂ ਦੁੱਧ ਭਰ ਜੂਗੀ।
ਬਿਲਕੁਲ ਬਿਲਕੁਲ। ਸੋ ਦੋਸਤੋ ਪਹਿਲਾਂ ਵੀ ਆਪਾਂ ਨੋਟ ਕਰਾਤਾ ਵੀ ਅੱਜ ਦੂਜੇ ਤੀਜੇ ਦਿਨ ਦੇ ਵਿੱਚ ਚਾਹੇ ਤੀਜੇ ਦਿਨ ਦੇ ਵਿੱਚ ਬੌਲਾ ਹੀ ਆ ਦੁੱਧ ਕਰਮ ਵਾਲੀਆਂ ਤੋਂ ਤੁਸੀਂ ਜਿੰਨਾ ਮਰਜ਼ੀ ਲੈ ਲਓ। ਹੁਣ 14-14 ਕਿਲੋ ਬੌਲਾ ਹੀ ਆ ਇਹਨਾਂ ਵੈੜਾਂ ਦੇ ਥੱਲੇ।
ਸੋ ਹਾਈਟ ਦੀ ਗੱਲ ਕਰ ਲਈਏ, ਹਾਈਟ ਵਿਚਲਾ ਮੇਲ ਆ, ਮੀਡੀਅਮ ਹਾਈਟ ਮੰਨ ਸਕਦੇ ਜੇ, ਨਾ ਬਹੁਤੀ ਵੱਡੀ ਤੇ ਨਾ ਹੀ ਛੋਟੀ ਆ, ਵਿਚਲਾ ਮੇਲ ਆ।
ਪਲੀ ਸੰਭੀ ਚੰਗੀ।
ਹਾਂ।
ਬਾਕੀ ਵੇਖੋ ਥਣ ਵੇਖੋ ਲੱਗਾ ਕਿਸ ਤਰ੍ਹਾਂ ਦਾ। ਹਾਂ, ਇੱਧਰ ਵੇਖੋ ਜੀ, ਕਹਿੰਦਾ ਚਵਾਈ ਇਸ ਤਰ੍ਹਾਂ ਹੀ ਕਰਦੀ ਵਛੀ ਦੀ। ਵੇਖੋ।
ਲਓ ਜੀ ਵੇਖੋ, ਠੀਕ ਆ ਜੀ। ਸੋ ਹੈ ਕਰਮਾਂ ਦੀ ਗਰਮ ਗਰਮ ਹੀ ਹੈ।
ਜਿਹੜਾ ਚਵਾਈ ਵਾਲਾ ਦੁੱਧ ਆ ਨਾ, ਉਹ ਤਾਂ ਸ਼ਾਹ ਜੀ ਅੱਜ ਹੀ ਵਛੀ 9 9.5 ਕਿਲੋ ਵੇਲੇ ਦਾ ਭਰ ਦੂਗੀ।
ਹੂੰ ਹੂੰ ਹੂੰ
ਚੋਣ ਏਡੀ ਚੰਗੀ ਆ, ਵਿਖਾਓ ਥਣ ਇਧਰੋਂ।
ਹਾਂ।
ਮੱਝਾਂ ਵਾਲਾ ਥਣ ਲੱਗਾ, ਕੋਈ ਵੀਰ ਚੋਵੇ, ਕੋਈ ਬੱਚਾ ਚੋਵੇ, ਕੋਈ ਭੈਣ ਚੋਵੇ, ਚੋਣ ਨੂੰ ਬੜੀ ਜ਼ਿਆਦੀ ਚੰਗੀ।
ਠੀਕ ਹੈ। ਲੈ ਵੀ ਸ਼ੇਰੇ ਵੀਰ, ਕੀ ਲੈਣ ਦੇਣ, ਕੀ ਡਿਮਾਂਡ ਕਰਦਾ ਇਹਦੀ ਵੀਰ?
ਇਹ ਰਾਜਵੀਰ ਆਪਾਂ ਵੱਛੀ ਦਵਾਂਗੇ 53,000 ਦੀ।
53 ਦੀ।
ਹਾਂਜੀ, ਵੱਛੀ ਗਿਣ ਲਿਓ, ਗਾਂ ਗਿਣ ਲਿਓ, ਆਪਾਂ ਨੂੰ ਆਦਤ ਜੀ ਪਈ ਆ।
ਆਹੋ, ਚਲੋ ਆਪਾਂ ਹੋਵੇ ਤੀਜੇ ਸੂਏ, ਚਲੋ ਉਹਨੂੰ ਵੀ ਬਾਹਰ ਕਹੇ ਤੇ ਵੱਛੀ ਕਹੇ ਤੀਜੇ, ਚਲੋ ਉਹ ਤਾਂ ਅੱਗੇ ਭਰਾ ਚਲੋ ਅੰਡਰਸਟੈਂਡ ਕਰ ਲੈਣਗੇ, ਕਈ ਵਾਰ ਮੂੰਹ ਤੇ ਚੜੀ ਹੁੰਦੀ ਗੱਲ, ਠੀਕ ਆ ਜੀ।
ਹਾਂ, ਆਪਾਂ ਜੋ ਤੀਜਾ ਸੂਆ ਕਹਿਤਾ ਉਹ ਤੁਹਾਨੂੰ ਪਤਾ ਹੀ ਆ ਵੀ। ਹਾਂਜੀ,
ਤੀਜੇ ਸੂਏ ਦੋਸਤੋ ਗਾਂ ਮੰਨ ਲਿਓ, 14 ਕਿਲੋ ਬੌਲਾ, ਕਿੰਨੇ ਦੀ?
53 ਦੀ।
53 ਦੀ। ਇਹ ਕਸਰਾ ਕੁਸਰਾ ਕੱਢ ਗਈ ਆ।
ਹਾਂਜੀ, ਮੈਂ ਤੁਹਾਡੇ ਸਾਹਮਣੇ ਆ, ਵੇਖ ਲਿਓ, ਜਿਹੜਾ ਕੋਈ ਜ਼ਿਆਦਾ ਜਾਪੂ ਉਹ ਦੱਸ ਦਿਓ।
ਠੀਕ ਆ ਜੀ। ਲਓ ਵੀ ਠੀਕ ਆ। ਸੋ ਵੈੜ ਚੰਗੀ ਹੈ, ਬਾਕੀ 53,000 ਦੀ ਇਹ ਮਿਲ ਜੂਗੀ।
ਤੁਹਾਨੂੰ ਪਤਾ ਦੁੱਧ ਵਾਲੀ ਆ ਵੱਛੀ,
ਬਾਕੀ ਤਾਂ ਦੁੱਧ ਵਾਲੀ ਵੈੜ ਆ, ਚੌਰਸ ਲੇਵਾ ਕਰਮ ਵਾਲੀ ਦਾ, ਠੀਕ ਆ ਜੀ, ਬਹੁਤ ਖੂਬਸੂਰਤ। ਮਗਰ ਆ ਵੱਛਾ ਜੇ ਤੇ ਮੇਲ ਕਾਫ ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਬਿਲਕੁਲ ਗਿੱਲਾ ਨਾੜੂ ਜੀ ਅਜੇ।
ਸੋ ਅੱਜ ਤੀਜਾ ਦਿਨ ਹੀ ਹੈ ਨਾ, ਤੀਜਾ ਹੀ ਦਿਨ ਆ।
ਹਾਂਜੀ, ਤੀਜਾ ਤੇ।
ਸੋ ਬਾਕੀ ਥਣ ਥੱਪਾ ਤੁਹਾਨੂੰ ਦਿਖਾਤਾ, ਬਹੁਤ ਵਧੀਆ, ਪੂਰੀ ਖਬਰਦਾਰ ਆ ਥੱਲਿਓਂ, ਠੀਕ ਆ ਜੀ। ਚਵਾਈਆਂ ਚਬੂਈਆਂ ਚ ਆਉਣਾ ਜੇ ਵੈੜ ਨੇ, ਦੁੱਧ ਚੰਗਾ ਚਵਾ ਜਾਊਗੀ।
ਬਾਕੀ ਜੇਰਾਂ ਦੀ ਚੌਵਾਂ ਦੀ ਗਰੰਟੀ ਆ।
ਆ
ਆ ਵੀ ਆਪਾਂ ਉਦੋਂ ਹੀ ਸੂਕੇ ਹਟੀ ਤੇ ਪਰਸੋਂ ਹੀ ਲਈ ਆ ਪਰਲੀ ਦੀ ਵੀ, ਤੇ ਆ ਵੀ ਆਪਾਂ ਤਾਂ ਘਰੇ ਸੁਣ ਜਾਣਾ ਦੋਵੇਂ।
ਆ ਠੀਕ ਹੈ ਜੀ।
ਹਾਂਜੀ,
ਸ਼ੇਰੇ ਅੱਗੇ ਨੈਕਸਟ ਆ ਆਪਣੇ ਕੋਲ ਸਾਹੀਵਾਲ ਆ ਗਈ ਵੀਰ।
ਸਾਹੀਵਾਲ ਕ੍ਰਾਸ ਆ ਗਈ ਜੀ,
ਬੱਚਾ ਮਗਰ ਕੀ ਬੱਚਾ?
ਇਹਦੇ ਮਗਰ ਵੱਛਾ ਜੀ।
ਬੱਚਾ।
ਹਾਂਜੀ, ਇਹ ਨਹੀਂ, ਇਹ ਰਾਤ ਦੀ ਸੂਈ ਰਾਜੀ।
ਇਹ ਵੀ ਦੂਜਾ ਤੀਜਾ ਦਿਨ ਹੀ ਆ, ਰਾਤੀ ਸੂਈ ਆ।
ਹਾਂਜੀ, ਰਾਤੀ ਸੂਈ।
ਲਓ ਜੀ, ਸਾਹੀਵਾਲ ਵੈੜ ਆ, ਬਾਕੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਠੀਕ ਆ ਜੀ। ਬੰਨ ਬੁੰਨ ਵੀ ਉਸੇ ਤਰ੍ਹਾਂ ਹੀ ਆ, ਬੱਚੇ ਨੂੰ ਜਨਮ ਦਿੱਤਾ ਆ, ਮਗਰ ਬੱਚਾ ਆ, ਵੇਖੋ ਜੀ।
ਨਾ ਠੀਕ ਹੈ, ਕੈਮਰੇ ਤੋਂ ਡਰੀ ਜਾਂਦੀ,
ਹਾਂ, ਆਜਾ ਕਰਮਾਂ ਵਾਲੀ, ਕੈਮਰਾ ਹੀ ਆ।
ਇੱਕ ਦੇ ਮੜਾ ਨਿੱਕਿਆ ਨੂੰ ਬੱਚੇ ਤੋਂ ਜਾਣਾ ਨੇ।
ਆ ਦੇਖੋ।
ਬਾਕੀ ਰਾਜਵੀਰ ਚੋਣ ਚਾਣ ਬਹੁਤ ਜ਼ਿਆਦੀ ਚੰਗੀ।
ਹਾਂ, ਸੋ ਸਾਹੀਵਾਲ ਕਿਸਾਨ ਵੀਰੋ, ਆਪਾਂ ਹਮੇਸ਼ਾ ਹੀ ਗੱਲ ਕਰਦੇ ਆ, ਚਾਹੇ ਕ੍ਰੋਸ ਤੇ ਚਾਹੇ ਕੋਈ ਪਿਓਰ, ਸਾਹੀਵਾਲ ਵੈੜਾਂ ਦਾ ਥਣਾਂ ਵਾਲੇ ਪਾਸੋਂ ਕੁਆਲਿਟੀ ਦੇ ਵਿੱਚ ਕਦੀ ਕੋਈ ਫਰਕ ਨਹੀਂ ਪਿਆਗਾ, ਵੀ ਰੋਕ ਰੋਕ ਦੇ ਥਣ ਹੋਇਆ ਕਰਮਾਂ ਵਾਲੀਆਂ ਨੂੰ ਜਦੋਂ ਵੇਖਿਆ।
ਬਾਕੀ ਦੂਜੀ ਗੱਲ ਆ, ਕਈ ਹੁੰਦੇ ਡੋਕਾ ਆ ਗਈਆਂ, ਡੋਕਾ ਚੜ ਗਈਆਂ, ਉਹ ਚਵਾਈ ਨਹੀਂ ਗਈ ਹੈ, ਇੱਕੋ ਚਵਾਈ ਆ, ਮੋਗੇ ਵਾਂਗੂ ਆਉਂਦੀ ਵਛੀ।
ਹਾਂ ਹਾਂ, ਲੈ ਵੀ ਕਰੋ ਚੈੱਕ, ਠੀਕ ਆ ਜੀ। ਬਾਕੀ ਗੁੰਦੀ ਪਈ ਆ ਕਰਮਾਂ ਵਾਲੀ, ਪੂਰੀ ਗੋਲ ਸਰਾਣੇ ਵਰਗੀ ਆ। ਤੇ ਜੇਕਰ ਗੱਲ ਕਰੀਏ ਵੀ ਸੂਸਵਾ ਦੇ ਵਿੱਚ ਪਸ਼ੂ ਥੋੜਾ ਬਹੁਤਾ ਟੁੱਟ ਜਾਂਦਾ, ਤਹਿ ਜੀ ਲਾ ਜਾਂਦਾ, ਉਹ ਗੱਲਬਾਤ ਨਹੀਂ ਹੈਗੀ। ਪਿੰਕ ਗੁਲਾਬੀ ਅੱਡਰ ਤੇ ਲੰਬਾ ਹੀ ਥਣ ਕਰਮਾਂ ਵਾਲੀ ਨੂੰ ਦੂਹਰਾ, ਠੀਕ ਆ ਜੀ।
ਸ਼ੋ ਸ਼ੋ।
ਤੇ ਇਹ ਸ਼ੇਰੇ ਵੀਰ ਦੋ ਕੁ ਚਵਾਈਆਂ ਤਿੰਨ ਕਰ ਲਈਆਂ ਦੀਆਂ ਵੀ, ਤੇ ਬੋਲਾ ਵੈਸੇ ਕੋਈ ਨੋਟ
ਹਾਂਜੀ ਹਾਂਜੀ, ਤੀਜੀ ਚਵਾਈ ਹੋ ਗਈ ਇਹਦੀ। ਬੌਲਾ ਸ਼ਾਹ ਜੀ ਇਹਦੇ ਕੋਲ ਹੋਊਗਾ 10-11 ਕਿਲੋ ਬੌਲਾ ਹੋਊਗਾ, 10 ਕਿਲੋ ਲਾਓ ਤੁਸੀਂ।
10 11 ਕਿਲੋ, ਠੀਕ ਆ ਵੀਰੇ।
ਹਾਂਜੀ
ਲਓ ਵੀ 10 11 ਕਿਲੋ ਬੌਲਾ ਆਇਆ, ਠੀਕ ਆ। ਤੇ ਬਾਕੀ ਤੁਹਾਨੂੰ ਥਣ ਦੀ ਪੂਰੀ ਡਿਟੇਲ ਦੇਤੀ ਆ, ਸੂਏ ਤੁਹਾਨੂੰ ਦੱਸਤਾ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਕੇ ਸੌਦਾ ਕਰ ਲੇ। ਬੱਚਾ ਮਗਰ ਆ, ਨਾੜੂ ਗਿੱਲਾ ਬੱਚੇ ਦੇ ਨਾਲ ਤੁਸੀਂ ਵੇਖ ਸਕਦੇ ਜੀ। ਇਹ ਜੇਰ ਪ੍ਰੋਪਰ ਇਹਦੀ ਇਸੇ ਫਾਰਮ ਤੇ ਪਈ ਆ, ਇਸੇ ਘਰੇ ਪਈ ਆ, ਠੀਕ ਆ ਜੀ, ਕਿਉਂਕਿ ਇਹ ਰਾਤ ਹੀ ਸੂਈ ਆ।
ਹਾਂਜੀ ਹਾਂਜੀ
ਬਾਕੀ ਥਣ ਬੈਕ ਸਾਈਡ ਤੋਂ ਤੁਸੀਂ ਲੇਵਾ ਕਰ ਸਕਦੇ ਜੇ ਚੈੱਕ।
ਠੀਕ ਆ, ਹੈ ਵੈਸੇ ਵੀ ਠੰਡੀ ਠੁੰਡੀ ਆ ਪੂਰੀ ਸੀਲ।
ਠੰਡੀ ਰਾਵੀ ਐ, ਬੱਚਾ ਛੱਡ ਕੇ ਤਸੱਲੀ ਨਾਲ ਭਾਵੇਂ ਵੰਗਾ ਬਣਾ ਪਾਓ।
ਹਾਂ ਹਾਂ, ਠੀਕ ਆ, ਠੀਕ ਆ। ਸ਼ੇਰੇ ਵੀਰ, ਮੁੱਲ ਕੀ ਰਹੂਗਾ ਇਹਦਾ, ਦੇ ਦਾਂਗੇ ਕਿੰਨੇ ਦੀ?
ਮੁੱਲ ਇਹਦਾ ਨਿੱਕਾ ਜਿਹਾ ਵੀਰ।
ਹਾਂ ਨਾਲ ਆਈ
ਹਾਂਜੀ, ਮੁੱਲ 45,000 ਦੀ ਵੱਛੀ ਦੇ ਦਾਂਗੇ।
45।
ਹਾਂਜੀ, ਵੱਛੀ ਗਿਣ ਲਓ, ਫਿਰ ਉਹ ਗਾਂ ਗਿਣ ਲਓ ਕਰੀ ਆਪਣੇ ਮੂੰਹ ਤੇ ਚੜਿਆ ਵਾ। ਸਹੀ ਗੱਲ ਹੈ, ਆਪਣੇ ਆਪਾਂ ਨੂੰ ਆਦਤ ਪਈ ਆ ਵੱਛੀ ਆਖਣ ਦੀ, ਤੇ ਕਈ ਭੈਣ ਭਰਾ ਇਤਰਾਜ਼ ਕਰ ਲੈਂਦੇ ਆ।
ਠੀਕ ਆ। ਆਹ ਅੱਛੀ ਆਖਣ ਦੇ ਆ ਕਈ ਨਾ ਝੋਟੀਆਂ ਬੰਦਾ, ਕਈ ਮੱਝਾਂ ਝੋਟੀਆਂ, ਮੱਝਾਂ ਦਾ ਵਪਾਰ ਕਰਨ ਵਾਲੇ ਝੋਟੀਆਂ ਕਈ ਕਹਿ ਦਿੰਦੇ ਆ, ਗੱਲ ਵੀ ਮੂੰਹ ਤੇ ਚੜ ਜਾਂਦੀ ਗਾਂ, ਫਿਰ ਭਰਾ ਕਮੈਂਟ ਕਰ ਦਿੰਦੇ ਆ, ਭਰਾਵਾ ਕਿਹੜੇ ਪਾਸੇ ਝੋਟੀ ਆ ਇਹ।
ਆਹ ਝੋਟੀਆਂ ਕਹਿੰਦੇ ਕਿਹੜੇ ਪਾਸੇ ਝੋਟੀ ਆ, ਉਹ ਦੁਨੀਆ ਤੋਂ ਵੀ ਡਰ ਆਉਂਦਾ ਨਾ ਕਰੀਏ ਕੀ।
ਉਹ ਤਾਂ ਚੱਲ ਕੋਈ ਗੱਲ ਨਹੀਂ, ਆਪ ਵੀਰ ਆਪਣੇ ਸਮਝਣ ਵਾਲੇ ਆ, ਸਾਰੇ ਸਮਝਦਾਰ ਆ।
ਨਸੂਆ ਕੋ ਦੂਜਾ ਗਿਣ ਲੈ, ਕੋਈ ਤੀਜਾ ਗਿਣ ਲੈ, ਆਪਾਂ ਉਸ ਸੂਏ ਦੇ ਚੱਕਰ ਚ ਪੈਂਦੇ ਨਹੀਂ।
ਆ ਤੀਜਾ ਗਿਣ ਲੈ, ਕੋਈ ਦੂਜਾ ਗਿਣ ਲੈ।
ਵਿਖਾਓ ਥਾਣੇ
ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਪ੍ਰੋਪਰ ਤੁਹਾਨੂੰ ਦਿਖਾ ਦਈਏ, ਆ ਕਰੋ ਚੈੱਕ।
ਥਣ ਕਮਾਲ ਵਾਲਾ ਲੱਗਾ ਇਹਨੂੰ।
ਹਾਂ ਠੀਕ ਹੈ ਜੀ। ਸੋ ਸਾਰੇ ਪਾਸਿਓਂ ਕਰਮ ਵਾਲੀ ਕੰਪਲੀਟ ਪ੍ਰੋਪਰ, ਠੀਕ ਹੈ ਜੀ, ਕਿਸੇ ਪਾਸੇ ਨਹੀਂ ਖੁੰਝੀ ਹੈਗੀ। ਤੇ ਇਸ ਵਕਤ ਕੋਈ 10-11 ਕਿਲੋ ਬੋਲਾ ਹੈ। ਤੇ ਲੈਣ ਦੇਣ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ। ਹਾਂ ਨਾ 45 45।
ਹਾਂਜੀ, 45 ਕੋਈ ਨਹੀਂ, ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਵਿੱਚੋਂ।
ਚਲੋ ਮਾਨਤਨ ਕਰਦੇ ਜੇ ਆਏ ਗਏ ਤਾਂ ਚਲੋ ਜਿੰਨਾ ਛੋਟਾ ਛੱਪਾ ਕਰਨੀਆਂ ਪੈਂਦੀਆਂ ਨੇ ਸ਼ੇਰੇ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਕੋਈ ਨਹੀਂ, ਜਦੋਂ ਫੋਨ ਲਾਊਗਾ ਮਾਨਤਾਨ ਹੋ ਜਾਊਗਾ ਭਾਈ।
ਹਾਂ ਬਿਲਕੁਲ ਵੀਰੇ।
ਹਾਂਜੀ
ਅੱਗੇ ਨੈਕਸਟ ਆਪਣੇ ਕੋਲ ਇੱਕ ਇੱਧਰ ਆ ਗਈ ਹੈ ਨਾ ਬੱਚੀ, ਵੈੜੀ ਵੀ ਚੰਗੀ ਆ।
ਹਾਂਜੀ, ਆ ਦੇਸੀ ਦੋਗਲੀ ਗਿਣ ਲਓ ਇਹਨੂੰ ਤੁਸੀਂ।
ਹਾਂ ਦੇਸੀ ਦੋਗਲੀ ਗਿਣ ਲਓ, ਠੀਕ ਆ ਜੀ।
ਹਾਂ,
ਕੋਈ ਭਾਵੇਂ ਮੇਰਾ ਭਰਾ ਕੋਈ ਥਾਰ ਪਾਰਕਰ ਦਾ ਵਿੱਚ ਕ੍ਰੋਸ ਮੰਨ ਲੈ ਤੇ ਵੈੜ ਵੀ ਚੰਗੀ ਆ, ਗੋਰਾ ਰੰਗ ਆ।
ਬਾਕੀ ਇਧਰ ਵੇਖੋ, ਠੰਡੀ ਸੀਲ ਐਡੀ ਆ। ਇਧਰ ਦੇਖੋ,
ਆਹ ਦੇਖੋ,
ਠੰਡੀ ਸੀਲ ਵਛੀ।
ਹਾਂ ਇਹ ਵੀ ਅੱਜ ਭਲਕੀ ਆ,
ਇਹਨੂੰ ਹੋ ਗਏ 3-4 ਦਿਨ ਹੋ ਗਏ ਆ।
3-4 ਦਿਨ, ਠੀਕ ਆ ਜੀ।
ਇਹਦੀ ਆ ਬੱਚੀ
ਵੈਸੇ ਨਾੜੂਆਂ ਦੇ ਬੱਚੇ ਆ ਕਿਸਾਨ ਵੀਰੋ, ਪਹਿਲਾਂ ਵੀ ਜ਼ਿਕਰ ਕੀਤਾ, ਪਹਿਲਾਂ 1 2 2 3 3 ਦਿਨਾਂ ਦੇ ਵਿੱਚ ਵਿੱਚ ਹੀ ਸੂਆ, ਨਾੜੂ ਨਾਲ ਆ ਬੱਚਿਆਂ ਦੇ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਬੌਲਿਆਂ ਦੇ ਵਿੱਚ ਹੀ ਆਸ-ਪਾਸ ਮੰਨ ਸਕਦਾ, ਕਿਉਂਕਿ ਬੌਲਿਆਂ ਦੇ ਵਿੱਚ ਹੀ ਆ।
ਇਧਰ ਹਾਂ, ਠੰਡੀਆਂ ਸੀਲ, ਇਹਨੇ ਵੀ ਨਹੀਂ ਸੂਈਆਂ ਗਾਵਾਂ ਕੋ ਹੱਥ ਹੀ ਨੀ ਲਾਉਣ ਦਿੰਦੀਆਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਚੰਗੀ ਵੈੜ ਆ, ਬਿਲਕੁਲ ਵਾਈਟ ਰੰਗ ਦੇ ਵਿੱਚ ਆ, ਥਾਰ ਪਾਰਕਰ ਦਾ ਕ੍ਰੋਸ ਤੇ ਥਣ ਥੱਪਾ ਇਹਨੂੰ ਵੀ ਕਰਮ ਵਾਲੀ ਨੂੰ ਚੰਗਾ ਲੱਗਾ, ਤੋੜ ਕੇ ਦਿਖਾ ਰਹੇ ਆਪਾਂ ਤੁਹਾਨੂੰ।
ਗੱਭਣ ਅਜੇ ਹੱਥ ਲਵਾ ਲਈ, ਸੂਈ ਨਹੀਂ ਲਵਾਉਂਦੀ,
ਕੱਦ ਵੱਡਾ, ਕੋਈ ਨਿੱਕੇ ਜਿਹੇ ਕੱਦ ਦੀ ਮੰਨ ਕੇ ਨਾ ਸੌਦਾ ਮੇਰਾ ਭਰਾ ਕਰੇ, ਕੱਦ ਵੱਡਾ ਇਹਨਾਂ ਵਹਿੜਾਂ ਦੇ ਵਿੱਚ, ਇਹਨਾਂ ਬਰੀਡਾਂ ਦੇ ਵਿੱਚ ਕੱਦ ਐਡੇ ਹੀ ਆ ਤਕਰੀਬਨ, ਠੀਕ ਆ। ਆਹ ਦੇਖੋ,
ਪੂਰੀ ਜੰਮੀ ਪਲੀ ਆ।
ਹਾਂ ਸੋ ਥਣ ਬੜਾ ਸਵਾਦੀ ਆ, ਠੀਕ ਆ ਜੀ। ਜਿੱਡਾ ਕਿ ਥਣ ਤਕਰੀਬਨ ਨਾ ਵੱਧ ਤੇ ਨਾ ਘੱਟ, ਠੀਕ ਆ ਜੀ, ਮੁੱਠੀ ਮੁੱਠੀ ਦੇ ਵਿੱਚ ਆਉਣ ਵਾਲਾ ਥਣ ਆ। ਵੇਨਸ ਵੂਨਸ ਕਾਫੀ ਲੇਵੇ ਦੇ ਉੱਪਰ ਦਿਖਾਈ ਦਊਗੀ ਤੁਹਾਨੂੰ। ਇਹਦੀਆਂ ਸ਼ੇਰੇ ਫਿਰ ਚਵਾਈਆਂ ਕਿੰਨੀਆਂ ਕੁ ਕਰ ਲਈਆਂ ਆਪਾਂ?
ਇਹਦੀਆਂ ਹੋ ਗਈਆਂ ਚੋਈਆਂ 4-5 ਰਾ ਵੀਰ, ਇਹਨੂੰ ਹੋ ਗਏ 4 ਕੁ ਦਿਨ ਸੂਈ ਨੂੰ ਅੱਜ।
ਲਓ ਜੀ, 4 ਕੁ ਦਿਨ ਹੋ ਗਏ ਆ, ਉਹ 4-5 ਜਿਹੜੀਆਂ 205 4, ਕਿਉਂਕਿ 4 ਦਿਨ ਦਾ ਸਮਾਂ ਹੋ ਗਿਆ ਤੇ ਤਕਰੀਬਨ ਕੋਈ 5-4 ਚਵਾਈਆਂ, 5-6 ਚਵਾਈਆਂ ਜਿਹੜੀਆਂ ਹੋ ਹੀ ਚੁੱਕੀਆਂ ਨੇ, ਠੀਕ ਆ।
ਹਾਂਜੀ ਹਾਂਜੀ,
ਸੋ ਆਹ ਜਿਹੜਾ ਥਣ ਲੇਵਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਫੇਸ ਕੁਆਲਿਟੀ ਸੋਹਣੀ ਆ। ਬਾਕੀ ਇੱਧਰ ਤੁਹਾਨੂੰ ਵਿਖਾਉਣੇ ਆਪਾਂ ਬਹਿਣੀ ਵਾਲੇ ਪਾਸੇ, ਕਬਹਿਣੀ ਵਾਲੇ ਪਾਸੇ। ਆਹ ਦੇਖੋ ਜੀ,
ਪਿੱਛੋਂ ਥਣ ਪਸਮ ਕੇ ਹੋਰ ਕੱਢ ਆਉਂਦੀ, ਚੰਗਾ ਬਣਾਉਂਦੀ ਥਣ। ਨਾਲੇ ਭਾਅ ਬੜਾ ਜਾਇਜ਼ ਇਹਦਾ ਤੇ।
ਕਿੰਨੇ ਦੀ ਦੇ ਦਈਏ ਵੀਰ?
ਇਹ 40,000 ਦੀ।
40,000।
ਹਾਂਜੀ।
ਆ ਮਿੱਠਾ ਰੇਟ ਹੀ ਹੈ ਬਿਲਕੁਲ।
ਮੈਂ ਨਾ ਵੀ ਤੁਸੀਂ ਵੇਖ ਲਓ, ਜਦੋਂ ਆਪਾਂ ਉਧਰੋਂ ਤੁਰੇ ਆ, ਜਿੱਦਾਂ ਜਿੱਦਾਂ ਦਾ ਹੀ ਮਾਲ ਉਦਾਂ ਉਦਾਂ ਦਾ ਰੇਟ ਆ, ਕੋਈ ਨਜਾਇਜ਼।
ਬਾਕੀ ਹੋਰ ਗੱਲਾਂ ਦੀਆਂ ਗੱਲਾਂ ਦੋਸਤੋ ਵੀ ਇਹ ਨਹੀਂ ਵੀ ਕੋਈ ਸੂਸ ਆ ਕੇ ਪਸ਼ੂ ਤਹਿ ਜੀ ਲਾਈ ਖੜਾ ਜਾਂ ਲਿੱਸਾ ਫਿੱਕਾ ਵੱਜਿਆ ਜਾਂ ਪਿਆ, ਤਾਂ ਇਹ ਐ ਲੱਗੂਗਾ ਕਿਸੇ ਭਰਾ ਨੂੰ ਜਿਵੇਂ ਗੱਭਣ ਪਸ਼ੂ ਤਿਆਰ ਖੜਾ ਹੁੰਦਾ, ਠੀਕ ਆ ਜੀ। ਵੀ ਮੇਨਟੇਨ ਹੀ ਆ, ਰੱਜੀਆਂ ਪੁੱਜੀਆਂ ਨੇ ਕਰਮ ਵਾਲੀਆਂ ਨੇ, ਜੀ ਜੂ ਧਰਿਆ, ਖੁਰਲੀ ਦੇ ਵਿੱਚ ਮੂੰਹ ਨਹੀਂ ਕਰਮ ਵਾਲੀਆਂ ਕੱਢਣ ਡਈਆਂ, ਚਾਰੂ ਆ, ਬਾਕੀ ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਜੀ, ਠੀਕ ਆ।
ਜਾਨਵਰ ਚਾਰੇ ਬੜੇ ਚੰਗੇ ਰਾਜਵੀਰ।
ਚਾਰੇ ਕਰਮ ਵਾਲੇ ਕਮਾਲ ਦੇ ਪਸ਼ੂ ਆ, ਚੰਗੇ ਐਨੀਮਲ ਨੇ। 40,000 ਦੀ ਐਂਡ ਵਾਲੀ ਆ ਵੈੜ ਤੁਹਾਨੂੰ ਮਿਲ ਜੂਗੀ। ਤੇ ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਵੇਨਸ ਫੂਨਸ ਕਰੋ ਚੈੱਕ ਮੇਰਾ ਭਰਾ। ਆਹ ਦੇਖੋ ਜੀ, ਆ ਸ਼ੇਰੇ ਇਹਦੇ ਥੱਲੇ 11 12 ਕੁ ਨੋਟ ਕਰਾਇਆ।
ਹਾਂਜੀ ਯਾਰ, ਤੁਸੀਂ 10 ਹੀ ਗਿਣੋ ਰਾਜਵੀਰ, ਤਾਜ਼ੀਆਂ ਤੇ ਸੂਈਆਂ ਆਪਾਂ ਦੁੱਧ ਹੀ ਉਹਨਾਂ ਨੂੰ ਦੱਸਣ ਦਾ, ਮੁੜ ਕੇ ਭੈਣ ਭਰਾ ਕੱਲ ਨੂੰ ਕੋਈ ਕਵੇ ਨਾ।
10। ਹਾਂ, ਤਾਂ ਪਾਇਆ ਕਿਲੋ ਖੰਡ ਘੱਟ ਹੀ ਬੰਦਾ ਦੱਸੇ ਵੀਰ ਸ਼ੇਰੇ, ਹਨਾ।
ਤਾਜ਼ੀਆਂ ਤਾਂ ਹੈਗੀਆਂ ਬਿਲਕੁਲ, ਆਪਾਂ ਦੁੱਧ ਉਹਨਾਂ ਨਾਲ ਦੱਸਣਾ ਜੋ ਹੈਗਾ। ਇਹ ਤੇ ਸੇਵਾ ਨਾਲ ਵਧ ਗਈਆਂ ਰਾਜਵੀਰ, ਇਹ ਕਿਹੜੀਆਂ ਪਛਾਣ ਹੋਣੀਆਂ, ਸੇਵਾ ਕਰੂਗਾ ਕੋਈ ਭੈਣ ਭਰਾ ਜਿੰਨਾ ਮਰਜ਼ੀ ਜ਼ਰੂਰ,
ਹਾਂ ਲਓ ਵੀ, ਬਾਕੀ ਮੇਰਾ ਭਰਾ ਤੁਸੀਂ ਆਪ ਦੱਸਿਆ ਜੀ, ਠੀਕ ਆ ਜੀ, ਕਿਉਂਕਿ ਦੇਖੋ ਮਾਲ ਇਕੱਠਾ ਕਰਨਾ, ਸਾਫ ਸੁਥਰਾ ਪਸ਼ੂ ਲੈਣਾ, ਠੀਕ ਆ ਜੀ। ਪਹਿਲਾਂ ਵੀ ਮਾਲ ਜਿੰਨਾ ਪਾਇਆ ਸਾਫ ਸੁਥਰਾ ਪਸ਼ੂ ਹੀ ਪਾਇਆ ਇਸ ਕਿੱਲੇ ਤੋਂ। ਬਾਕੀ ਚੀਜ਼ ਚੀਜ਼ ਦਾ ਮੁੱਲ ਹੁੰਦਾ, ਪਰ ਜਿਹੋ ਜਿਹਾ ਬਾਜ਼ਾਰ ਬਾਹਰ ਚੱਲਣ ਡਿਆ ਉਸ ਅਕੋਰਡਿੰਗ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਆ। ਇਹ ਅੱਜ ਐਨੀਮਲ ਨੇ ਵੀਰ ਸ਼ੇਰੇ ਉਹਨਾਂ ਦੇ ਫਾਰਮ ਤੇ, ਤੇ ਮਗਰ ਵੱਛੀ ਆ, ਹਨਾ, ਵੱਛੀ ਮਗਰ ਵੱਛੀ ਤੁਹਾਨੂੰ ਨੋਟ ਕਰਾ ਦਈਏ, ਮਗਰ ਜਰਸੀ ਦੇ ਵਿੱਚ ਵੱਛੀ ਆ ਗਈ ਆ, ਜਰਸੀ ਕ੍ਰੋਸ ਮੰਨ ਲਿਆ ਜੇ, ਵੱਛੀ ਆ, ਨਾੜੂ ਨਾਲ ਆ ਕਿੱਲਾ, ਬਹੁਤ ਸੋਹਣਾ ਬੁਲਬੁਲ ਵਰਗਾ ਬੱਚਾ।
ਕੋਈ ਗਲਤ ਰੇਟ ਨਹੀਂ ਪਾਇਆ। ਮਗਰ ਵੱਛੀ ਬਹੁਤ ਚੰਗੀ ਹੈ।
ਤੇ ਇਹ ਕਿਸਾਨ ਵੀਰੋ ਚਾਰ ਹੀ ਅੱਜ ਐਨੀਮਲ ਸੀਗੇ, ਬਾਕੀ ਚੁਆਈ ਤੁਸੀਂ ਨਾਲ ਦੀ ਨਾਲ ਹੀ ਵੇਖ ਲਈ ਆ। ਜਿਹੜਾ ਪਸ਼ੂ ਪਸੰਦ ਆਉਂਦਾ ਉਹਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰ ਲਿਓ। ਨੰਬਰ ਵੀਰ ਸ਼ੇਰੇ ਦੇ ਹਮੇਸ਼ਾ ਦੀ ਤਰ੍ਹਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ। ਲੈ ਵੀ ਸ਼ੇਰੇ ਵੀਰ ਇੱਕ ਨੰਬਰ ਆਪਣੇ ਕਰ ਦਿਓ ਸਾਂਝੇ,
ਨੰਬਰ ਹੈ ਵੀਰ ਉਹ 77105 ਤੇ 77000।
ਮੈਂ ਕਿਹਾ ਕਿਤੇ ਬਦਲਤਾ ਨਾ ਹੋਵੇ,
ਨਹੀਂ ਨਹੀਂ, ਬਦਲਣਾ ਆਪਾਂ ਕਾਹਨੂੰ ਆ,
ਹੋਰ ਕੋਈ ਗੱਲ ਹੀ ਸੁਣਾ ਦੇ।
ਬਸ ਚੜ੍ਹਦੀ ਕਲਾ।
ਹਾਏ
ਗੱਲਬਾਤ ਹੁਣ ਤੁਹਾਨੂੰ ਪਤਾ ਇਹ ਤੇ ਝੋਨੇ ਨੇ ਮੁਕਾਈਆਂ ਪਈਆਂ ਗੱਲਾਂ
ਠੀਕ ਆ। ਸ਼ੇਰੇ ਵੀਰ ਨਾਲ ਕੱਲ ਗੱਲ ਹੋਈ ਸੀ, ਸ਼ੇਰੇ ਮੈਂ ਆਖਿਆ ਸੀ ਵੀ ਮੱਲਾਂ ਵਾਲੇ ਆ, ਮੈਂ ਮੀਂਹ ਪਈ ਜਾਂਦਾ, ਤੂੰ ਆਖਿਆ ਵੀ ਇੱਧਰ ਨਹੀਂ ਆਉਂਦਾਗਾ।
ਕੱਲ ਆ ਮੀਂਹ ਬਾਰੇ ਆ ਤੇ ਨਾਲ ਹੀ ਮੀਂਹ, ਹੁਣ ਤੁਸੀਂ ਆਪ ਆਏ ਜੇ ਲੇਟ ਤੇ ਮੀਂਹ ਤੁਸੀਂ ਪਹਿਲਾਂ ਕਰਤਾ, ਮੀਂਹ ਪਹਿਲਾਂ ਕਰ ਆ।
ਮੈਂ ਕਿਹਾ ਚੱਲ ਕੱਲ ਨੂੰ ਤੇਰੇ ਵੱਲ ਆਉਣਾ, ਤੇ ਮੀਂਹ ਆਇਆ ਲੈ। ਨਹੀਂ ਮੀਂਹ ਪਹਿਲਾਂ ਘਲਾਇਆ ਮੈਂ, ਮੈਂ ਕਿਹਾ ਪਹਿਲਾਂ ਠੰਡ ਵਰਤਾ ਜਾ ਕੇ ਉੱਥੇ। ਚੰਗਾ ਸ਼ੇਰੇ।
ਚੰਗਾ ਜੀ।
ਲਓ ਵੀ ਇਹ ਭਰਾਵੋ ਅੱਜ ਗੱਲਾਂ ਬਾਤਾਂ ਸੀ, ਅੱਜ ਸ਼ੇਰੇ ਭਰਾ ਦੇ ਕੋਲੇ ਮਾਲ ਤੁਹਾਨੂੰ ਦਿਖਾ ਦਿੱਤਾ। ਉਮੀਦ ਕਰਦੇ ਹਾਂ ਪਸ਼ੂ ਚੰਗੇ ਲੱਗੇ ਹੋਣਗੇ ਤੇ ਆਪੋ ਆਪਣਾ ਫਰਜ਼ ਮੇਰਾ ਵੀਰ ਸਮਝ ਲਿਆ ਕਰੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਧੰਨਵਾਦ ਵੀਡੀਓ ਵੇਖਣ ਲਈ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।